ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਈ ਵਾਰੀ ਇੱਦਾਂ ਹੁੰਦਾ ਵੀ ਆਪਣੀ ਕੈਂਚੀ ਜਿਹੜੀ ਹੁੰਦੀ ਹੈ ਉਹ ਜਰ ਲੱਗ ਜਾਂਦੀ ਹੈ ਜਾਂ ਜੰਗ, ਅਤੇ ਉਹ ਥੋੜ੍ਹੀ ਜਿਹੀ ਉਹ ਤਿੱਖੀ ਨਹੀਂ ਰਹਿੰਦੀ, ਵਿੰਗਾ ਟੇਢਾ ਕੱਟਣ ਲੱਗ ਜਾਂਦੀ ਹੈ ਜਾਂ ਘੱਟ ਕੱਟਦੀ ਹੈ। ਤਾਂ ਉਹਦੇ ਲਈ ਆਪਾਂ ਇਹਨੂੰ ਤਿੱਖਾ ਅਤੇ ਇਹਨੂੰ ਸਾਫ਼ ਕਿਵੇਂ ਕਰ ਸਕਦੇ ਹਾਂ ਤਾਂ ਜੋ ਇਹ ਪਹਿਲਾਂ ਦੀ ਤਰ੍ਹਾਂ ਕੰਮ ਕਰੇ। ਅਤੇ ਇਹਦੇ ਲਈ ਵੀਡੀਓ ਦੇ ਵਿੱਚ ਤੁਸੀਂ ਆਖਿਰ ਤੱਕ ਬਣੇ ਰਹੋ, ਵੀਡੀਓ ਨੂੰ ਆਖਿਰ ਤੱਕ ਦੇਖਿਓ। ਵੀਡੀਓ ਪਸੰਦ ਆਵੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰਿਓ ਪਿਆਰਾ। ਹੁਣ ਇੱਥੇ ਆਪਣੇ ਕੋਲ ਇੱਕ ਕੈਂਚੀ ਹੈ, ਤੁਸੀਂ ਦੇਖ ਸਕਦੇ ਹੋ ਇਹ ਬਿਲਕੁਲ ਜਰ ਨਾਲ ਜਰ ਇਸ ਵਿੱਚ ਲੱਗੀ ਹੋਈ ਹੈ, ਤਿੱਖਾ ਵੀ ਨਹੀਂ ਕੱਟਦੀ। ਅਤੇ ਇਹਨੂੰ ਆਪਾਂ ਸਾਫ਼ ਕਰਾਂਗੇ ਬਹੁਤ ਹੀ ਆਸਾਨੀ ਦੇ ਨਾਲ, ਉਹ ਵੀ ਘਰ ਵਿੱਚ ਪਏ ਸਮਾਨ ਤੋਂ। ਤੁਸੀਂ ਦੇਖ ਸਕਦੇ ਹੋ ਇਹ ਕੈਂਚੀ ਬਿਲਕੁਲ ਵੀ ਤਿੱਖੀ ਨਹੀਂ ਹੈਗੀ, ਮੈਂ ਤੁਹਾਨੂੰ ਦਿਖਾ ਵੀ ਰਹੀ ਹਾਂ। ਇਹਦੇ ਦੋਨੇ ਹਿੱਸੇ ਦੇਖ ਸਕਦੇ ਹੋ ਕਿਸ ਤਰ੍ਹਾਂ ਕਿਸ ਤਰ੍ਹਾਂ ਇਸ ਦੇ ਉੱਪਰ ਜੰਗ ਲੱਗੀ ਹੋਈ ਹੈ। ਇਹਨੂੰ ਆਪਾਂ ਬਹੁਤ ਹੀ ਵਧੀਆ ਨਵੀਂ ਦੀ ਤਰ੍ਹਾਂ ਬਣਾਵਾਂਗੇ। ਹੁਣ ਇਸ ਦੇ ਲਈ ਆਪਾਂ ਨੂੰ ਹਾਰਪਿਕ ਦੀ ਜ਼ਰੂਰਤ ਹੈ। ਆਪਾਂ ਥੋੜ੍ਹਾ ਜਿਹਾ ਹਾਰਪਿਕ ਲਗਾਵਾਂਗੇ ਜਿੱਥੇ ਜਿੱਥੇ ਜੰਗ ਲੱਗੀ ਹੋਈ ਹੈ, ਚੰਗੀ ਤਰ੍ਹਾਂ ਲਗਾ ਲਵਾਂਗੇ। ਇਹਨੂੰ ਆਪਾਂ ਥੋੜ੍ਹਾ ਜਿਹਾ ਸਕਰਬਰ ਨਾਲ ਘਿਸ ਲਵਾਂਗੇ। ਹੁਣ ਆਪਾਂ ਇਸ ਨੂੰ ਸਕਰਬਰ ਦੇ ਨਾਲ ਚੰਗੀ ਤਰ੍ਹਾਂ ਰਗੜ ਲਵਾਂਗੇ ਅਤੇ ਆਪਾਂ ਇਹਨੂੰ ਥੋੜ੍ਹੀ ਦੇਰ ਇਸ ਤਰ੍ਹਾਂ ਲਗਾ ਕੇ ਵੀ ਰੱਖ ਸਕਦੇ ਹਾਂ, ਜੇ ਆਪਣੇ ਕੋਲੇ ਟਾਈਮ ਹੋਵੇ ਤਾਂ ਇਹ ਚੰਗੀ ਤਰ੍ਹਾਂ ਸਾਫ਼ ਹੋ ਜਾਏਗੀ। ਇਸ ਨੂੰ ਚੰਗੀ ਤਰ੍ਹਾਂ ਆਪਾਂ ਰਗੜ ਲਵਾਂਗੇ ਅਤੇ ਇਹ ਨਵੀਂ ਦੀ ਤਰ੍ਹਾਂ ਨਿਕਲ ਆਏਗੀ ਅਤੇ ਜਿਹੜੀ ਜੰਗਾਲ ਹੋਏਗੀ ਉਹ ਚੰਗੀ ਤਰ੍ਹਾਂ ਲਹਿ ਜਾਏਗੀ। ਅਤੇ ਇਹ ਜਿਹੜੀ ਜੰਗਾਲ ਹੈ ਉਹਦੇ ਕਰਕੇ ਥੋੜ੍ਹੀ ਜਿਹੀ ਤਿੱਖੀ ਨਹੀਂ ਹੈਗੀ ਬਿਲਕੁਲ ਵੀ, ਅਤੇ ਜਦੋਂ ਇਹ ਜੰਗਾਲ ਲਹਿ ਜਾਏਗੀ ਤਾਂ ਇਹ ਤਿੱਖੀ ਹੋਣੀ ਸ਼ੁਰੂ ਹੋ ਜਾਏਗੀ। ਤੁਸੀਂ ਦੇਖ ਵੀ ਸਕਦੇ ਹੋ ਜਿੱਥੇ ਜਿੱਥੇ ਮੈਂ ਸਟੂ ਸਟੀਲ ਵੂਲ ਲਾ ਰਹੀ ਹਾਂ, ਇਹ ਚੰਗੀ ਤਰ੍ਹਾਂ ਸਾਫ਼ ਵੀ ਹੋ ਰਹੀ ਹੈ ਅਤੇ ਤਿੱਖੀ ਵੀ ਹੋ ਰਹੀ ਹੈ। ਆਪਾਂ ਦੂਸਰਾ ਸਕਰਬਰ ਵੀ ਲੈ ਸਕਦੇ ਹਾਂ, ਪਰ ਮੈਂ ਇਸ ਤਰ੍ਹਾਂ ਦਾ ਲਿਆ, ਇਹ ਤਿੱਖਾ ਹੁੰਦਾ। ਇਹਨੂੰ ਆਪਾਂ ਸਟੀਲ ਵੂਲ ਵੀ ਕਹਿ ਸਕਦੇ ਹਾਂ ਜਾਂ ਸਕਰਬਰ ਵੀ ਕਹਿ ਸਕਦੇ ਹਾਂ, ਇਹ ਆਪਣਾ ਆਪਣਾ ਹੁੰਦਾ ਹਿਸਾਬ ਬੋਲਣ ਦਾ ਤਰੀਕਾ। ਬਾਕੀ ਆਪਾਂ ਇਹਨੂੰ ਚੰਗੀ ਤਰ੍ਹਾਂ ਸਾਫ਼ ਕਰ ਲਵਾਂਗੇ ਅਤੇ ਇਹਨੂੰ ਆਪਾਂ ਧੋਵਾਂਗੇ ਨਹੀਂ, ਜੇ ਨਹੀਂ ਤਾਂ ਇਸ ਤੋਂ ਵੀ ਜ਼ਿਆਦਾ ਜੰਗਾਲ ਲੱਗ ਜਾਏਗੀ। ਅਤੇ ਤੁਸੀਂ ਇਸ ਲਈ ਵੀਡੀਓ ਨੂੰ ਆਖਿਰ ਤੱਕ ਦੇਖਣਾ ਵੀ ਆਪਾਂ ਇਹਨੂੰ ਕਿਵੇਂ ਸਾਫ਼ ਕਰਨ ਤੋਂ ਬਾਅਦ ਕਿਵੇਂ ਕਿਸ ਚੀਜ਼ ਨਾਲ ਸਾਫ਼ ਕਰਦੇ ਹਾਂ, ਪੂੰਝਦੇ ਹਾਂ ਜਾਂ ਧੋਣੇ ਆ ਜਾਂ ਕੀ ਲਗਾਉਣੇ ਆ। ਤੇ ਇਸ ਲਈ ਤੁਸੀਂ ਵੀਡੀਓ ਦੇ ਨਾਲ ਆਖਿਰ ਤੱਕ ਬਣੇ ਰਹੋ। ਹੁਣ ਜਿੱਥੇ ਜਿੱਥੇ ਆਪਾਂ ਨੂੰ ਲੱਗਦਾ ਵੀ ਜੰਗਾਲ ਲੱਗੀ ਹੋਈ ਆ, ਆਪਾਂ ਇਹਨੂੰ ਚੰਗੀ ਤਰ੍ਹਾਂ ਖੁਰਚ ਲਵਾਂਗੇ, ਇਹ ਨਵੀਂ ਦੀ ਤਰ੍ਹਾਂ ਬਣ ਜਾਏਗੀ। ਤੁਸੀਂ ਦੇਖ ਵੀ ਸਕਦੇ ਹੋ ਇਹਦੇ ਵਿੱਚ ਚਮਕ ਆ ਰਹੀ ਹੈ। ਬਾਕੀ ਕੈਂਚੀ ਦੀ ਆਪਾਂ ਨੂੰ ਜ਼ਰੂਰਤ ਤਾਂ ਪੈਂਦੀ ਰਹਿੰਦੀ ਹੈ, ਚਾਹੇ ਆਪਾਂ ਕੁਛ ਵੀ ਕੱਟਣਾ ਹੋਵੇ। ਅਤੇ ਬਾਕੀ ਇਸ ਤਰ੍ਹਾਂ ਆਪਾਂ ਸਾਫ਼ ਕਰਕੇ ਰੱਖ ਸਕਦੇ ਹਾਂ, ਚੰਗੀ ਤਰ੍ਹਾਂ ਸਾਫ਼ ਕਰ ਲਵਾਂਗੇ।
ਇਸੇ ਤਰ੍ਹਾਂ ਆਪਣੇ ਘਰ ਵਿੱਚ ਚਾਕੂਆਂ ਨੂੰ ਵੀ ਆਪਾਂ ਸਾਫ਼ ਕਰ ਸਕਦੇ ਹਾਂ ਜਾਂ ਹੋਰ ਕੈਂਚੀਆਂ ਨੂੰ, ਜਾਂ ਕਈ ਵਾਰ ਇਸ ਤਰ੍ਹਾਂ ਦਾ ਕੋਈ ਹੋਰ ਲੋਹੇ ਦਾ ਆਪਣਾ ਸਮਾਨ ਹੁੰਦਾ, ਉਸਨੂੰ ਸਾਫ਼ ਕਰ ਸਕਦੇ ਹਾਂ। ਤੁਸੀਂ ਦੇਖ ਸਕਦੇ ਹੋ ਕੈਂਚੀ ਬਿਲਕੁਲ ਸਾਫ਼ ਹੋ ਰਹੀ ਹੈ। ਇਸ ਤਰ੍ਹਾਂ ਰਗੜਾਂਗੇ ਤਾਂ ਇਹ ਚੰਗੀ ਤਰ੍ਹਾਂ ਸਾਫ਼ ਵੀ ਹੋ ਜਾਏਗੀ ਤੇ ਤਿੱਖੀ ਵੀ ਹੋ ਜਾਏਗੀ। ਤੁਸੀਂ ਦੇਖ ਸਕਦੇ ਹੋ ਇਹਦੀਆਂ ਕੰਨੀਆਂ ਤਿੱਖੀਆਂ ਹੋ ਰਹੀਆਂ ਨੇ, ਸ਼ਾਈਨ ਆ ਚੁੱਕੀ ਹੈ। ਇਸ ਤਰ੍ਹਾਂ ਚੰਗੀ ਤਰ੍ਹਾਂ ਰਗੜ ਲਵਾਂਗੇ। ਬਾਕੀ ਕਈ ਵਾਰੀ ਹੁੰਦਾ ਨਾ ਵੀ ਇਹ ਵਿੰਗਾ ਕੱਟਣ ਲੱਗ ਜਾਂਦੀ ਹੈ, ਟੇਢਾ ਕੱਟਣ ਲੱਗ ਜਾਂਦੀ ਹੈ, ਸਿੱਧਾ ਨਹੀਂ ਕੱਟਦੀ, ਕਿਉਂਕਿ ਆਪਾਂ ਨੂੰ ਸਿੱਧਾ ਸਿੱਧਾ ਕੱਟਣਾ ਹੁੰਦਾ ਤਾਂ ਇਹ
ਟੇਢਾ ਕੱਟਣ ਲੱਗ ਜਾਂਦੀ ਹੈ। ਤੇ ਜਦ ਆਪਾਂ ਇਸ ਨੂੰ ਚੰਗੀ ਤਰ੍ਹਾਂ ਸਾਫ਼ ਕਰ ਲਵਾਂਗੇ ਤੇ ਚਮਕ ਵੀ ਜਾਏਗੀ ਤੇ ਵਧੀਆ ਕੱਟੇਗੀ। ਸਟੀਲ ਬੂਲ ਦੇ ਨਾਲ ਇਸ ਨੂੰ ਚੰਗੀ ਤਰ੍ਹਾਂ ਰਗੜ ਲਵਾਂਗੇ। ਇਸ ਦੇ ਨਾਲ ਕੈਂਚੀ ਵਿੱਚ ਚਮਕ ਆ ਜਾਏਗੀ ਤੇ ਤਿੱਖੀ ਵੀ ਹੋ ਜਾਏਗੀ ਤੇ ਇਸ ਦੀ ਜੰਗਾਲ ਲਹਿ ਜਾਏਗੀ। ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਸਕਰਬਰ ਜਾਂ ਸਟੀਲ ਬੂਲ ਦੇ ਨਾਲ ਇਸ ਨੂੰ ਚੰਗੀ ਤਰ੍ਹਾਂ ਖੁਰਚ ਲਵਾਂਗੇ, ਇਸ ਉੱਪਰ ਜੋ ਜੰਗਾਲ ਲੱਗੀ ਹੋਏਗੀ, ਤਾਂ ਕਿ ਉਹ ਚੰਗੀ ਤਰ੍ਹਾਂ ਲਹਿ ਜਾਵੇ। ਤੁਸੀਂ ਵੇਖੋਗੇ ਜਿਵੇਂ ਜਿਵੇਂ ਆਪਾਂ ਇਸ ਨੂੰ ਖੁਰਚ ਰਹੇ ਵੀ ਹਾਂ ਤੇ ਖੁਰਚਾਂਗੇ ਵੀ ਤੇ ਇਸ ਦੇ ਵਿੱਚ ਚਮਕ ਆ ਜਾਏਗੀ, ਜੰਗਾਲ ਲਹਿ ਜਾਏਗੀ। ਇਸੇ ਤਰ੍ਹਾਂ ਇਸ ਨੂੰ ਥੋੜਾ ਟਾਈਮ ਰਗੜ ਲਵਾਂਗੇ। ਹਾਰਪਿਕ ਲਗਾ ਕੇ ਵੀ ਆਪਾਂ ਕੈਂਚੀ ਨੂੰ ਥੋੜਾ ਟਾਈਮ ਰੱਖ ਸਕਦੇ ਹਾਂ, ਬਾਅਦ ਦੇ ਵਿੱਚ ਇਸ ਨੂੰ ਇਸ ਤਰੀਕੇ ਦੇ ਨਾਲ ਰਗੜ ਸਕਦੇ ਹਾਂ, ਪਰ ਆਪਾਂ ਹਾਰਪਿਕ ਲਗਾ ਕੇ ਉਸੇ ਸਮੇਂ ਹੀ ਇਸ ਨੂੰ ਰਗੜ ਰਹੇ ਹਾਂ। ਬਾਅਦ ਵਿੱਚ ਇਸ ਨੂੰ ਕਾਗਜ਼ ਨਾਲ ਜਾਂ ਕੱਪੜੇ ਦੇ ਨਾਲ ਸਾਫ਼ ਕਰ ਲਵਾਂਗੇ ਤੇ ਇਸ ਦੀ ਜੰਗਾਲ ਲਹਿ ਜਾਏਗੀ। ਤੁਸੀਂ ਵੇਖ ਸਕਦੇ ਹੋ ਇਸ ਦੀ ਜੰਗਾਲ ਲਹਿ ਵੀ ਰਹੀ ਹੈ। ਕੈਂਚੀ ਪਹਿਲਾਂ ਦੇ ਨਾਲੋਂ ਸਾਫ਼ ਹੋ ਗਈ ਹੈ। ਤੁਸੀਂ ਅਖੀਰ ਦੇ ਵਿੱਚ ਦੇਖੋਗੇ ਚੰਗੀ ਤਰ੍ਹਾਂ ਸਾਫ਼ ਹੋ ਜਾਏਗੀ, ਚਮਕ ਜਾਏਗੀ ਤੇ ਵਧੀਆ ਵੀ ਕੱਟੇਗੀ, ਵਿੰਗਾ ਟੇਢਾ ਨਹੀਂ ਕੱਟੇਗੀ। ਤੁਸੀਂ ਵੇਖ ਸਕਦੇ ਹੋ ਕਿੰਨੀ ਜੰਗਾਲ ਲਹਿ ਗਈ ਹੈ। ਜਿਵੇਂ ਜਿਵੇਂ ਇਸ ਨੂੰ ਆਪਾਂ ਸਾਫ਼ ਕਰ ਰਹੇ ਹਾਂ, ਜੰਗਾਲ ਲਹਿ ਵੀ ਰਹੀ ਹੈ ਤੇ ਲਹਿ ਵੀ ਜਾਏਗੀ। ਇਸ ਇੱਕ ਚੀਜ਼ ਦੇ ਨਾਲ ਆਪਾਂ ਕੈਂਚੀਆਂ ਨੂੰ ਵਧੀਆ ਸਾਫ਼ ਕਰ ਸਕਦੇ ਹਾਂ।
ਪਹਿਲਾਂ ਦੇ ਨਾਲੋਂ ਬਹੁਤ ਸਾਰੀ ਜੰਗਾਲ ਲਹਿ ਗਈ ਹੈ। ਇੱਕ ਵਾਰ ਆਪਾਂ ਹਾਰਪਿਕ ਲਗਾ ਕੇ ਕੈਂਚੀ ਨੂੰ ਸਾਫ਼ ਕਰ ਲਵਾਂਗੇ ਤੇ ਜੰਗਾਲ ਲਹਿ ਜਾਏਗੀ। ਜੇਕਰ ਆਪਾਂ ਨੂੰ ਲੱਗੇ ਕਿ ਜੰਗਾਲ ਚੰਗੀ ਤਰ੍ਹਾਂ ਨਹੀਂ ਉਤਰੀ ਤਾਂ ਆਪਾਂ ਥੋੜ੍ਹਾ ਜਿਹਾ ਹੋਰ ਹਾਰਪਿਕ ਲਗਾ ਕੇ ਕੈਂਚੀ ਨੂੰ ਦੁਬਾਰਾ ਸਾਫ਼ ਕਰ ਲਵਾਂਗੇ। ਪਹਿਲਾਂ ਦੇ ਨਾਲੋਂ ਕਾਫੀ ਜ਼ਿਆਦਾ ਜੰਗਾਲ ਲਹਿ ਗਈ ਹੈ। ਹੁਣ ਆਪਾਂ ਕਾਗਜ਼ ਨੂੰ, ਟਿਸ਼ੂ ਪੇਪਰ ਨੂੰ ਕੱਟ ਕੇ ਵੇਖਾਂਗੇ। ਹੁਣ ਚੰਗੀ ਤਰ੍ਹਾਂ ਇਹ ਕਾਗਜ਼ ਨੂੰ ਕੱਟ ਰਿਹਾ ਹੈ। ਕੈਂਚੀ ਤਿੱਖੀ ਹੋ ਗਈ ਹੈ ਤੇ ਜੰਗਾਲ ਵੀ ਲਹਿ ਗਈ ਹੈ। ਕਾਗਜ਼ ਨੂੰ ਬਿਲਕੁਲ ਸਿੱਧਾ ਕੱਟਿਆ ਹੈ ਇਸਨੇ। ਬਾਅਦ ਵਿੱਚ ਆਪਾਂ ਕੱਪੜਾ ਵੀ ਕੱਟ ਕੇ ਵੇਖਾਂਗੇ ਕੈਂਚੀ ਦੇ ਨਾਲ। ਹੁਣ ਆਪਾਂ ਇਸ ਉੱਪਰ ਥੋੜ੍ਹਾ ਜਿਹਾ ਹੋਰ ਹਾਰਪਿਕ ਲਗਾਵਾਂਗੇ, ਜੋ ਜੰਗਾਲ ਰਹਿ ਗਈ ਹੈ ਉਹ ਵੀ ਲਹਿ ਜਾਵੇ। ਸਕਰਬਰ ਦੇ ਨਾਲ ਹਾਰਪਿਕ ਲਗਾ ਕੇ ਚੰਗੀ ਤਰ੍ਹਾਂ ਇਸ ਨੂੰ ਦੁਬਾਰਾ ਰਗੜ ਲਵਾਂਗੇ। ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਚੰਗੀ ਤਰ੍ਹਾਂ ਆਪਾਂ ਇਸ ਨੂੰ ਖੁਰਚੇ ਜਾਂ ਰਗੜ ਲਵਾਂਗੇ। ਹੁਣ ਆਪਾਂ ਕੈਂਚੀ ਨੂੰ ਸਕਰਬਰ ਦੇ ਨਾਲ ਇਸ ਤਰੀਕੇ ਦੇ ਨਾਲ ਸਾਫ਼ ਕਰ ਲਿਆ ਸੀ। ਹੁਣ ਆਪਾਂ ਕਾਗਜ਼ ਜਾਂ ਟਿਸ਼ੂ ਪੇਪਰ ਨੂੰ ਦੁਬਾਰਾ ਤੋਂ ਕੱਟ ਲਵਾਂਗੇ ਤੇ ਤੁਸੀਂ ਵੇਖ ਸਕਦੇ ਹੋ ਇਹ ਬਿਲਕੁਲ ਸਿੱਧਾ ਕੱਟ ਰਿਹਾ ਹੈ ਤੇ ਕੈਂਚੀ ਵਧੀਆ ਤਰੀਕੇ ਦੇ ਨਾਲ ਤਿੱਖੀ ਵੀ ਹੋ ਗਈ ਹੈ ਤੇ ਸਾਫ਼ ਵੀ। ਕੈਂਚੀ ਉੱਪਰ ਜੋ ਆਪਾਂ ਹਾਰਪਿਕ ਲਗਾਇਆ ਸੀ ਉਸ ਨੂੰ ਸਾਫ਼ ਕਰ ਲਵਾਂਗੇ ਕਾਗਜ਼ ਦੇ ਨਾਲ, ਤਾਂ ਕਿ ਇਸ ਦੇ ਉੱਪਰੋਂ ਜੰਗਾਲ ਲਹਿ ਜਾਵੇ। ਹੁਣ ਤੁਸੀਂ ਵੇਖ ਸਕਦੇ ਹੋ ਪਹਿਲਾਂ ਦੇ ਨਾਲੋਂ ਕਿੰਨੀ ਜ਼ਿਆਦਾ ਸਾਫ਼ ਹੋ ਗਈ ਹੈ। ਚੰਗੀ ਤਰ੍ਹਾਂ ਕਾਗਜ਼ ਦੇ ਨਾਲ ਇਸ ਨੂੰ ਪੂੰਝ ਲਵਾਂਗੇ ਜਾਂ ਸਾਫ਼ ਕਰ ਲਵਾਂਗੇ, ਕਿਉਂਕਿ ਜੇਕਰ ਇਹ ਗਿੱਲੀ ਰਹੇਗੀ ਤਾਂ ਇਸ ਨੂੰ ਜੰਗਾਲ ਦੁਬਾਰਾ ਤੋਂ ਲੱਗ ਜਾਏਗੀ। ਕੈਂਚੀ ਦੇ ਵਾਲੇ ਹਿੱਸੇ ਨੂੰ ਵੀ ਚੰਗੀ ਤਰ੍ਹਾਂ ਸਾਫ਼ ਕਰ ਲਵਾਂਗੇ। ਹੁਣ ਇਹ ਤਿੱਖੀ ਹੋ ਗਈ ਹੈ, ਕਾਗਜ਼ ਨੂੰ ਵਧੀਆ ਤਰੀਕੇ ਦੇ ਨਾਲ ਕੱਟ ਰਹੀ ਹੈ। ਇਸ ਨੂੰ ਸਾਫ਼ ਕਰਨਾ ਬਹੁਤ ਜ਼ਰੂਰੀ ਹੈ, ਇਸ ਲਈ ਇਸ ਨੂੰ ਆਪਾਂ ਚੰਗੀ ਤਰ੍ਹਾਂ ਸਾਫ਼ ਕਰ ਲਵਾਂਗੇ। ਹੁਣ ਆਪਾਂ ਕੈਂਚੀ ਨੂੰ ਸਾਫ਼ ਕਰ ਲਿਆ ਹੈ। ਕੈਂਚੀ ਨੂੰ ਸਾਫ਼ ਕਰਕੇ ਐਵੇਂ ਨਹੀਂ ਛੱਡਾਂਗੇ, ਇਸ ਉੱਪਰ ਆਪਾਂ ਕੋਈ ਚੀਜ਼ ਲਗਾਵਾਂਗੇ। ਇਸ ਦੇ ਲਈ ਵੀਡੀਓ ਨੂੰ ਪੂਰਾ ਆਖਿਰ ਤੱਕ ਦੇਖਿਓ ਜੀ। ਜੇਕਰ ਇਸ ਉੱਪਰ ਆਪਾਂ ਉਹ ਚੀਜ਼ ਨਹੀਂ ਲਗਾਵਾਂਗੇ ਤਾਂ ਇਸ ਨੂੰ ਦੁਬਾਰਾ ਤੋਂ ਜੰਗਾਲ ਲੱਗ ਜਾਏਗੀ। ਹੁਣ ਇਸ ਉੱਪਰ ਆਪਾਂ ਮਸ਼ੀਨ ਵਾਲਾ ਤੇਲ ਲਗਾਵਾਂਗੇ, ਜਾਂ ਆਪਾਂ ਸਰ੍ਹੋਂ ਦਾ ਤੇਲ ਵੀ ਲਗਾ ਸਕਦੇ ਹਾਂ, ਪਰ ਸਰ੍ਹੋਂ ਦਾ ਤੇਲ ਲਗਾਉਣ ਦੇ ਨਾਲ ਕੱਪੜੇ ਥਿੰਦੇ ਹੋ ਜਾਣਗੇ, ਇਸ ਲਈ ਆਪਾਂ ਮਸ਼ੀਨ ਵਾਲਾ ਤੇਲ ਹੀ ਲਗਾਵਾਂਗੇ।
ਤੇਲ ਨੂੰ ਕੈਂਚੀ ਉੱਪਰ ਚੰਗੀ ਤਰ੍ਹਾਂ ਲਗਾਵਾਂਗੇ ਤੇ ਜੋ ਇਸਦੇ ਨਟ ਹੁੰਦੇ ਨੇ ਕੈਂਚੀ ਦੇ, ਉਸ ਉੱਪਰ ਵੀ ਚੰਗੀ ਤਰ੍ਹਾਂ ਲਗਾਵਾਂਗੇ, ਕਿਉਂਕਿ ਇੱਥੇ ਵੀ ਜ਼ਿਆਦਾ ਜੰਗਾਲ ਲੱਗ ਜਾਂਦੀ ਹੈ। ਮਸ਼ੀਨ ਦਾ ਤੇਲ ਥੋੜ੍ਹਾ ਖੁਸ਼ਕ ਹੁੰਦਾ ਹੈ, ਇਸ ਦੇ ਲਈ ਇਹ ਤੇਲ ਲਗਾਉਣ ਦੇ ਨਾਲ ਕੱਪੜੇ ਥਿੰਦੇ ਨਹੀਂ ਹੋਣਗੇ। ਜੇਕਰ ਆਪਾਂ ਸਰ੍ਹੋਂ ਦਾ ਤੇਲ ਲਗਾਵਾਂਗੇ ਤਾਂ ਉਹ ਲਗਾਉਣ ਦੇ ਨਾਲ ਕੱਪੜੇ ਥਿੰਦੇ ਹੋ ਜਾਣਗੇ, ਇਸ ਲਈ ਆਪਾਂ ਮਸ਼ੀਨ ਦਾ ਤੇਲ ਹੀ ਲਗਾਵਾਂਗੇ। ਕੈਂਚੀ ਉੱਪਰ ਇਸ ਨੂੰ ਚੰਗੀ ਤਰ੍ਹਾਂ ਲਗਾ ਲਿਆ ਹੈ ਆਪਾਂ। ਜਿੱਥੇ ਜਿੱਥੇ ਆਪਾਂ ਨੂੰ ਲੱਗੇਗਾ ਉੱਥੇ ਹੋਰ ਲਗਾ ਲਵਾਂਗੇ। ਇਹ ਤੇਲ ਲਗਾਉਣਾ ਬਹੁਤ ਜ਼ਰੂਰੀ ਹੈ ਸਾਫ਼ ਕਰਨ ਤੋਂ ਬਾਅਦ ਦੇ ਵਿੱਚ। ਹੁਣ ਕਾਗਜ਼ ਦੇ ਨਾਲ ਕੈਂਚੀ ਉੱਪਰ ਤੇਲ ਨੂੰ ਚੰਗੀ ਤਰ੍ਹਾਂ ਲਗਾ ਲਵਾਂਗੇ ਤੇ ਇਸ ਤਰ੍ਹਾਂ ਸਾਫ਼ ਕਰ ਲਵਾਂਗੇ। ਹੁਣ ਕੈਂਚੀ ਉੱਪਰੋਂ ਸਾਰੀ ਜੰਗਾਲ ਲਹਿ ਗਈ ਹੈ ਤੇ ਕੈਂਚੀ ਤਿੱਖੀ ਵੀ ਹੋ ਗਈ ਹੈ। ਹੁਣ ਕੈਂਚੀ ਨੂੰ ਆਪਾਂ ਸਾਫ਼ ਕਰ ਲਿਆ ਹੈ। ਹੁਣ ਆਪਾਂ ਕੱਪੜਾ ਵੀ ਕੱਟ ਕੇ ਵਿਖਾਵਾਂਗੇ। ਹੁਣ ਕੈਂਚੀ ਤਿੱਖੀ ਹੋ ਗਈ ਹੈ, ਕੱਪੜਾ ਬਿਲਕੁਲ ਸਿੱਧਾ ਕੱਟ ਰਹੀ ਹੈ। ਪਹਿਲਾਂ ਵਿੰਗਾ ਟੇਢਾ ਕੱਟ ਰਹੀ ਸੀ ਤੇ ਇਸ ਉੱਪਰ ਜੰਗਾਲ ਵੀ ਲੱਗੀ ਹੋਈ ਸੀ। ਹੁਣ ਇਹ ਬਿਲਕੁਲ ਸਾਫ਼ ਹੋ ਗਈ ਹੈ। ਵੀਡੀਓ ਚੰਗੀ ਲੱਗੀ ਹੋਵੇ ਤਾਂ ਲਾਈਕ ਕਰਿਓ ਜੀ।